ਕਾਂਗਰਸ ਪਾਰਟੀ ਦੀਆਂ ਵਧੀਕੀਆਂ ਦੇ ਖਿਲਾਫ ਅੱਜ ਤਰਨਤਾਰਨ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਅੱਗੇ ਅਕਾਲੀ ਭਾਜਪਾ ਦੀ ਸਾਂਝੀ ਸਰਕਾਰ ਦੇ ਵੱਲੋਂ ਧਰਨਾ ਲਗਾਇਆ ਗਿਆ। ਇੱਥੇ ਇਹ ਵੀ ਦੱਸਣਾ ਜ਼ਰੂਰੀ ਬਣਦਾ ਹੈ ਕਿ ਇਸ ਧਰਨੇ ਦੇ ਵਿੱਚ ਭਾਜਪਾ ਦਾ ਕੋਈ ਵੀ ਵਰਕਰ ਸ਼ਾਮਿਲ ਨਹੀਂ ਹੋਇਆ। ਇਹ ਧਰਨਾ ਸਿਰਫ ਤੇ ਸਿਰਫ ਅਕਾਲੀ ਪਾਰਟੀ ਦਾ ਹੀ ਦੇਖਿਆ ਗਿਆ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਕਾਂਗਰਸ ਪਾਰਟੀ ਦੇ ਐਮਐਲਏ ਰਮਨਜੀਤ Singh ਸਿੱਕੀ ਨੇ Punjab ਪੁਲਿਸ ਨੂੰ ਲੰਮਿਆਂ ਪਾਉਣ ਦੀ ਗੱਲ ਕਹੀ ਸੀ। ਉਸੇ ਤਰ੍ਹਾਂ ਅੱਜ ਧਰਨੇ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਸਾਬਕਾ ਐਮਐਲਏ ਵੱਲੋਂ ਤਰਨਤਾਰਨ ਦੇ ਡੀਸੀ ਖਰਬੰਦਾ ਨੂੰ ਗੁੱਸੇ ਵਿੱਚ ਦੱਸਿਆ ਕਿ ਤੁਸੀਂ ਮਹੀਨੇ ਦੇ ਵਿੱਚ ਹੀ ਬਦਲ ਗਏ ਹੋ, ਇੰਨੀ ਛੇਤੀ ਤਾਂ ਕੋਈ ਗਿਰਗਿਟ ਵੀ ਰੰਗ ਨਹੀਂ ਬਦਲਦਾ ਜਿੰਨੀ ਛੇਤੀ ਤੁਸੀਂ ਬਦਲੇ ਹੋ। ਵਿਰਸਾ Singh ਨੇ ਕਿਹਾ ਕਿ ਜਦੋਂ ਸਾਡੀ ਸਰਕਾਰ ਆਈ ਤਾਂ ਤੁਹਾਡੇ ਪੋਤੜੇ ਵੀ ਖੋਲੇ ਜਾਣਗੇ। ਵਿਰਸਾ Singh ਨੇ ਥਾਣਿਆਂ ਦੇ ਵਿੱਚ ਲੱਗੇ Punjab ਪੁਲਿਸ ਦੇ ਐਸਐਚਓ ਉੱਤੇ ਵੀ ਨਿਸ਼ਾਨਾ ਸਾਧਿਆ। ਇਸ ਮੌਕੇ ਤੇ ਵਿਰਸਾ ਸਿੰਘ ਵਲਟੋਹਾ ਨੇ ਕਿਹਾ ਕਿ ਕਾਂਗਰਸ ਪਾਰਟੀ ਦੀ ਸਰਕਾਰ ਬਣੇ ਹਾਲੇ ਤਿੰਨ ਮਹੀਨੇ ਹੋਏ ਨੇ, ਇਹਨਾਂ ਨੇ ਆਪਣਾ ਰੰਗ ਵਿਖਾਉਣਾ ਵੀ ਸ਼ੁਰੂ ਕਰ ਦਿੱਤਾ ਹੈ। ਜੋ ਖੱਡਾਂ ਦੀ ਬੋਲੀ ਕੀਤੀ ਹੈ ਉਸ ਦੇ ਵਿੱਚ ਵੀ ਘਪਲਾ ਸਾਫ਼ ਦਿਖਾਈ ਦਿੱਤਾ ਹੈ। ਸਾਡੀ ਮੰਗ ਹੈ ਕਿ ਕੈਬਨਿਟ ਮੰਤਰੀ ਗੁਰਜੀਤ Singh ਰਾਣਾ ਨੂੰ ਬਰਖਾਸਤ ਕੀਤਾ ਜਾਵੇ।
ਸਭ ਤੋਂ ਵੱਡੀ ਗੱਲ ਹੈ ਜੀ, ਕੋਈ ਵੀ ਸਰਕਾਰ ਜਿਹੜੀ ਆ ਐਡੀ ਛੇਤੀ ਆਪਦੀ ਮਾੜੀ ਕਾਰਗੁਜ਼ਾਰੀ ਕਰਕੇ ਕਦੇ ਨੰਗੀ ਨਹੀਂ ਹੋਈ ਜਿੱਡੀ ਛੇਤੀ ਕੈਪਟਨ ਸਰਕਾਰ ਘਪਲਿਆਂ 'ਚ, ਧੋਖੇਬਾਜ਼ੀ 'ਚ ਔਰ ਲੋਕਾਂ ਨਾਲ ਜ਼ਿਆਦਤੀਆਂ 'ਚ। ਆ ਖੱਡਾਂ ਦੀ ਨਿਲਾਮੀ ਹੋਈ ਹੈ, ਖੱਡਾਂ ਦੇਣ ਵਾਲੇ ਵੀ ਉਹੀ ਤੇ ਲੈਣ ਵਾਲੇ ਵੀ ਉਹੀ, ਤੇ ਲੈਣ ਵਾਲੇ ਕੌਣ ਨੇ? ਉਹਨਾਂ ਦੇ ਲਾਂਗਰੀ, ਉਹ ਵੀ ਪੰਜਾਹ ਪੰਜਾਹ ਕਰੋੜ ਰੁਪਈਆ ਦੇ ਕੇ। ਤੇ ਕਈ ਖੱਡਾਂ ਇਹੋ ਜਿਹੀਆਂ ਨੇ ਜਿਹੜੀਆਂ ਮੌਜੂਦਾ ਐਮਐਲਏ ਨੇ ਲਈਆਂ ਨੇ, ਉਹਦੀ ਬੋਲੀ ਦੇਣ ਵਾਲਾ ਇੱਕ ਇੱਕੋ ਜਣੇ ਨੂੰ, ਇਹ ਕਿਤੇ ਵੀ ਕਾਨੂੰਨ ਹੈ ਨਹੀਂ ਕਿ ਜੇ ਬੋਲੀ ਦੇਣ ਵਾਲਾ ਇੱਕ ਜਣਾ ਆਇਆ ਤੇ ਉਹਨੂੰ ਉਹਨੂੰ ਬੋਲੀ ਜਿਹੜੀ ਅਲਾਟ ਕਰ ਦਿਓ, ਇਹ ਕਿਤੇ ਕਾਨੂੰਨ ਹੈ ਨਹੀਂ। ਉਹ ਵੀ ਹੈ। ਅਸੀਂ ਉਹ ਸਮੁੱਚੀ ਜਿਹੜੀ ਹੈ ਖੱਡਾਂ ਦੀ ਬੋਲੀ ਰੱਦ ਕਰਨ ਦੀ ਮੰਗ ਕੀਤੀ ਹੈ। ਕਿਸਾਨਾਂ ਨਾਲ ਵਾਅਦੇ ਕੀਤੇ ਸੀ ਕਰਜ਼ਾ ਮਾਫੀ ਦੇ, ਉਹ ਕਰਜ਼ਾ ਜਿਹੜਾ ਮਾਫ ਹੋਣਾ ਚਾਹੀਦਾ ਸਮੁੱਚਾ ਹੀ, ਇਹ ਨਹੀਂ ਕਿ ਇਕੱਲਾ ਸੁਸਾਇਟੀਆਂ ਦਾ, ਸਰਕਾਰੀ ਬੈਂਕਾਂ ਦਾ, ਪ੍ਰਾਈਵੇਟ ਬੈਂਕਾਂ ਦਾ, ਆੜ੍ਹਤੀਆਂ ਦਾ, ਸੁਸਾਇਟੀਆਂ ਦਾ ਸਾਰਾ ਸਮੁੱਚਾ ਕਰਜ਼ਾ ਮਾਫ ਹੋਣਾ ਚਾਹੀਦਾ। ਘਰ ਘਰ ਨੌਕਰੀ ਦੀ ਗੱਲ ਕੀਤੀ ਸੀ, ਉਹ ਕਿਤੇ ਨਾਮੋ ਨਿਸ਼ਾਨੀ ਹੈ ਨਹੀਂ। ਹੋਰ ਜਿਹੜੀਆਂ ਬੁਢਾਪਾ ਪੈਨਸ਼ਨਾਂ ਸੀ ਉਹਦੇ 'ਚ ਵਾਧਾ ਦੋ ਹਜ਼ਾਰ ਰੁਪਏ ਦਾ ਕਿਹਾ ਸੀ, ਉਹ ਕਿਤੇ ਉਹਦਾ ਨਾਮੋ ਨਿਸ਼ਾਨ ਨਜ਼ਰ ਨਹੀਂ ਆਉਂਦਾ ਕਿ ਉਹ ਦਿੱਤੀਆਂ ਵੀ ਨਹੀਂ ਜਾ ਰਹੀਆਂ। ਹਰੇਕ ਥਾਂ ਤੇ ਲੋਕ ਮਹਿਸੂਸ ਕਰਦੇ ਨੇ ਕਿ ਸਾਡੇ ਨਾਲ ਧੋਖਾ ਹੋ ਗਿਆ, ਤੇ ਜਿਹੜਾ ਉਸ ਧੋਖੇ ਦੇ ਵਿਰੁੱਧ ਤੇ ਮੌਜੂਦਾ ਸਰਕਾਰ ਵੱਲੋਂ ਕੀਤੀਆਂ ਜਾ ਰਹੀਆਂ ਜ਼ਿਆਦਤੀਆਂ ਦੇ ਵਿਰੁੱਧ, ਉਹਨਾਂ ਦੇ ਘਪਲਿਆਂ ਦੇ ਵਿਰੁੱਧ ਅੱਜ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਧਰਨਾ ਦਿੱਤਾ ਹੈ। ਤੇ ਮੁੱਖ ਮੰਗ ਹੈ ਕਿ ਰਾਣਾ ਗੁਰਜੀਤ Singh ਨੂੰ ਬਰਖਾਸਤ ਕਰਕੇ ਸੱਚੀ ਤੇ ਸੁੱਚੀ ਜਿਹੜੀ ਇਨਕੁਆਇਰੀ ਕਰਾ ਕੇ ਇਹ ਜਿਹੜਾ ਆ ਇਹ ਲੋਕਾਂ ਦੇ ਸਾਹਮਣੇ ਜਿਹੜਾ ਸੱਚ ਆਉਣਾ ਚਾਹੀਦਾ। ਉਹ ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਸੀ, ਜਿਹੜੀਆਂ ਗੱਲਾਂ ਕਰਦੇ ਸੀ ਨਾ, ਤੇ ਬਰਗਾੜੀ ਕਾਂਡ ਦੇ ਦੋਸ਼ੀ ਅਜੇ ਤੱਕ ਫੜੇ ਨੇ ਤੇ ਨਿਤ ਦਿਹਾੜੇ ਬੇਅਦਬੀ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ। ਇਹ ਨਸ਼ਾ ਕਹਿੰਦੇ ਸੀਗੇ, ਅਸੀਂ ਉਦੋਂ ਕਹਿੰਦੇ ਹਾਂ Punjab 'ਚ ਨਸ਼ਾ ਹੈ ਨਹੀਂ, Punjab 'ਚ Punjab ਤੁਸੀਂ ਬਦਨਾਮ ਕਰ ਰਹੇ ਜੇ। ਤੇ ਹੁਣ ਕਹਿੰਦੇ ਆ ਕਿ Punjab 'ਚੋਂ ਨਸ਼ਾ ਖਤਮ ਹੋ ਗਿਆ, ਸਮਗਲਰ Punjab ਛੱਡ ਕੇ ਭੱਜ ਗਏ ਨੇ। ਅਸੀਂ ਉਦੋਂ ਵੀ ਕਿਹਾ, ਹੁਣ ਵੀ ਕਹਿੰਦੇ ਹਾਂ ਕਿ ਸਾਨੂੰ ਦੱਸੋ ਕਿ ਕਿਹੜੇ ਜਿਹੜੇ ਨਸ਼ਾ ਛਡਾਊ ਕੇਂਦਰ ਨੇ, ਉਹਨਾਂ 'ਚ ਕਿੰਨੀ ਗਿਣਤੀ ਆਈ ਹੈ ਲੋਕਾਂ ਦੀ ਨਸ਼ਾ ਛੱਡਣ ਵਾਲਿਆਂ ਦੀ। ਤੁਸੀਂ ਸੱਤਰ ਪਰਸੈਂਟ Punjab ਨੂੰ ਨਸ਼ੇੜੀ ਕਿਹਾ ਸੀ ਤੇ ਕੈਪਟਨ ਸਾਹਿਬ ਕੈਪਟਨ ਸਾਹਿਬ ਦੀ ਪਾਰਟੀ, ਉਹਨਾਂ ਦੇ ਵਜ਼ੀਰ ਕਹਿੰਦੇ ਨੇ ਕਿ Punjab ਨੂੰ ਅਕਾਲੀ ਦਲ ਤਬਾਹ ਕਰ ਗਿਆ, Badal ਸਾਹਿਬ Badal ਸਾਹਿਬ ਦੀ ਸਰਕਾਰ ਤਬਾਹ ਕਰ ਕਰ ਗਈ। ਤੇ ਇਹੀ ਕੈਪਟਨ Amarinder Singh ਨੇ ਜਦੋਂ ਬੰਬੇ ਜਾਂਦੇ ਨੇ, ਇੰਡਸਟਰੀਸਟਾਂ ਕੋਲੇ, ਵੱਡੇ ਧਨਾਢਾਂ ਕੋਲੇ, ਉੱਥੇ ਜਾ ਕੇ ਕਹਿੰਦੇ ਨੇ ਕਿ Punjab ਹਿੰਦੁਸਤਾਨ ਦੇ ਵਿੱਚੋਂ ਸਭ ਤੋਂ ਵਧੀਆ ਵਿਕਾਸ ਪੱਖੋਂ ਸੂਬਾ ਹੈ, ਜਿੱਥੇ ਰੋਡ ਇਨਫਰਾਸਟ੍ਰਕਚਰ ਜਿਹੜਾ ਆ, ਜਿਹੜੇ ਸੜਕ ਆਵਾਜਾਈ ਸਾਧਨ ਨੇ, ਏਅਰ ਕਨੈਕਟੀਵਿਟੀ ਹੈ, ਏਅਰਪੋਰਟ ਜਿਹੜੇ ਨੇ, ਔਰ ਜਿਹੜਾ ਪਾਵਰ ਸਰਪਲਸ ਹੈ, Punjab ਹੈ ਹਿੰਦੁਸਤਾਨ ਚ ਇੱਕ ਸੂਬਾ, ਉੱਥੇ ਜਾ ਕੇ ਅਕਾਲੀ ਦਲ ਵੱਲੋਂ ਕੀਤੇ ਹੋਏ ਵਿਕਾਸ ਦਾ ਗੁਣਗਾਨ ਕਰਦੇ ਨੇ। ਇਹ ਦੋਹਰੇ ਮਾਪਦੰਡ ਜਿਹੜੇ ਨੇ, ਉਹਨਾਂ ਕਰਕੇ ਅੱਜ ਜਿਹੜਾ ਅਸੀਂ ਧਰਨਾ ਦਿੱਤਾ ਹੈ ਵੀ ਤੁਸੀਂ ਤੁਹਾਨੂੰ ਲੋਕਾਂ ਨੇ ਫਤਵਾ ਦਿੱਤਾ, ਅਸੀਂ ਸਵੀਕਾਰ ਕਰਦੇ ਹਾਂ, ਪਰ ਲੋਕਾਂ ਨਾਲ ਅਸੀਂ ਧੋਖਾ ਨਹੀਂ ਕਰਨ ਦੇਵਾਂਗੇ।
ਸਰ, ਇਹ ਅਕਾਲੀ ਅਤੇ ਭਾਜਪਾ ਦੀ ਸਾਂਝੀ ਸਰਕਾਰ ਆ, ਪਰ ਅੱਜ ਤੁਹਾਡੇ ਵੇਖਣ ਨੂੰ ਮਿਲਿਆ ਕਿ ਤੁਹਾਡੀ ਅਕਾਲੀ ਪਾਰਟੀ ਹੀ ਇਕੱਲੀ ਨਜ਼ਰ ਆਈ, ਬੀਜੇਪੀ ਦੇ ਕਿਉਂ ਨਹੀਂ ਵਰਕਰ ਨਜ਼ਰ ਆਏ?
ਨਹੀਂ, ਜਿੱਥੋਂ ਤੱਕ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦਾ ਅੱਜ ਸਾਂਝਾ ਸਮੁੱਚੇ Punjab 'ਚ ਹੈ, ਅੱਜ ਕੋਈ ਜਿਹੜੇ ਭਾਰਤੀ ਜਨਤਾ ਭਾਰਤੀ ਜਨਤਾ ਪਾਰਟੀ ਦਾ ਲੋਕਲ ਯੂਨਿਟ ਹੈ, ਉਹਨਾਂ ਦੀ ਕੋਈ ਵੱਖਰੀ ਵੀ ਕੋਈ ਫੰਕਸ਼ਨ ਹੈਗਾ ਉਹਨਾਂ ਦਾ ਆ ਉੱਥੇ ਨੇ। ਉਹਨਾਂ ਸਾਡੇ ਕੋਲ ਉਹਨਾਂ ਬਕਾਇਦਾ ਕਿਹਾ ਅਸੀਂ ਆਉਣਾ ਸੀਗਾ, ਜਿਹੜੇ ਵੀ ਉਹ ਜਿੰਨੇ ਵੀ ਸੱਜਣ ਹੈਗੇ ਨੇ ਉਹ ਆਉਂਦੇ, welcome ਸੀਗਾ, ਪਰ ਉਹਨਾਂ ਦੀ ਮਜਬੂਰੀ ਸੀ, ਇਸ ਕਰਕੇ ਉਹਨਾਂ ਨੇ ਪਾਰਟਿਸਿਪੇਟ ਨਹੀਂ ਕੀਤਾ, ਪਰ ਉਹਨਾਂ ਵੱਲੋਂ ਕੋਈ ਨਾ ਵਾਲੀ ਗੱਲ ਹੈ ਨਹੀਂ।
ਬਾਪੂ ਜੀ ਆਪ ਚਾਹੁੰਦੇ,
ਮੇਰੇ ਨੋਟਿਸ ਨਹੀਂ ਗੱਲ ਕਹੀ ਹੈ ਤੁਸੀਂ ਕਿ ਆਪਣਾ ਅਸੀਂ ਤਾਂ ਲਾਅਫੁਲੀ ਸਾਰੇ ਤਰ੍ਹਾਂ ਦੀਆਂ, ਜਾਂ ਭਾਵੇਂ ਕੋਈ ਵੀ ਬੰਦਾ ਧਿਰ ਹੋਵੇ, ਸਭ ਦੇ ਕੰਮ ਕਾਨੂੰਨ ਅਨੁਸਾਰ ਕਰਨੇ ਹੁੰਦੇ ਆ, ਕਾਨੂੰਨ ਅਨੁਸਾਰ ਹੀ ਕਰ ਰਹੇ ਹਾਂ। ਜੇ ਕਿਸੇ ਨੂੰ ਕੋਈ ਵੀ ਕੋਈ ਹੈਗੀ ਹੈ ਆਪਣਾ ਇਤਰਾਜ਼ ਹੈ, ਕਿਵੇਂ ਹੈ, ਸਾਨੂੰ ਦੱਸ ਦੇਣ, ਅਸੀਂ ਉਹ ਮਸਲਾ ਆ ਕੇ ਹੱਲ ਕਰ ਲਾਂਗੇ।
ਪਰ ਸਰ, ਇਹਨਾਂ ਦੇ ਚੌਂਕ ਦੇ ਵਿੱਚ ਕਹਿ ਦਿੱਤਾ ਕਿ ਇਹਨਾਂ ਨੇ ਸਾਡੇ ਜਿਹੜੇ ਕੰਮ ਕਰ ਸਾਡੇ ਬੰਦਿਆਂ ਨੂੰ ਬੜਾ ਪਰੇਸ਼ਾਨ ਕਰਦੇ ਆ ਡੀਸੀ ਸਾਹਿਬ।
ਕੀ ਪਰੇਸ਼ਾਨ?
ਜੀ।
ਨਹੀਂ, ਕੋਈ ਪਰੇਸ਼ਾਨੀ ਵਾਲੀ ਕਿ ਕਿਸ ਨੂੰ ਅਸੀਂ ਕਿਉਂ ਪਰੇਸ਼ਾਨ ਕਰਨਾ? ਕਿਸ ਨੂੰ ਕੋਈ ਪਰੇਸ਼ਾਨੀ? ਅਸੀਂ ਤਾਂ ਸਾਡੇ ਕੋਲ ਤਾਂ ਗਰੀਬ ਬੇਸਹਾਰਾ ਕੋਈ ਵੀ ਬੰਦਾ ਆ ਜਾਂਦਾ, ਅਸੀਂ ਤਾਂ ਸਕਿੱਲ ਸੈਂਟਰ, ਵਿਧਵਾਵਾਂ, ਗਰੀਬ ਔਰਤਾਂ, ਕੋਈ ਵੀ ਬੰਦਾ ਸਾਡੇ ਕੋਲ ਆ ਜਾਂਦਾ, ਅਸੀਂ ਪਰੇਸ਼ਾਨ ਕਿਉਂ ਕਰਾਂਗੇ? ਜੇ ਕੋਈ ਹੈਗੀ ਐਸੀ ਚੀਜ਼ ਸਾਡੇ ਨੋਟਿਸ ਲੈਣ, ਅਸੀਂ ਹੱਲ ਕਰ ਦਿੰਦੇ।
ਤਰਨਤਾਰਨ ਤੋਂ ਵਿਜੇ ਅਰੋੜਾ ਦੀ report, Jagat Sewak web T V.
Audio Jungle.